ਬਸ ਮੈਂ ਬਹੁਤ ਵੱਡਾ ਸਪੋਰਟਸ ਲਵਰ ਹਾਂ ਤੁਸੀਂ ਕਿਸੇ ਨਾ ਕਿਸੇ ਭਾਸ਼ਣ ਚ ਜਾਂ ਕਿਸੇ ਕਿਸੇ ਸਪੀਚ ਦੇ ਵਿੱਚ ਜਾਂ ਕਿਤੇ ਮੇਰੀ ਇੰਟਰਵਿਊ ਚ ਕੁਝ ਨਾ ਕੁਝ ਸਪੋਰਟਸ ਬਾਰੇ ਸੁਣਿਆ ਹੀ ਹੋਣਾ ਸੋ ਸਭ ਤੋਂ ਪਹਿਲਾਂ ਤਾਂ ਬਗੀੜੀ ਸਾਹਿਬ ਤੁਹਾਡਾ ਧੰਨਵਾਦ ਹਾਲਾਂਕਿ ਅਸੀਂ ਉਦੋਂ ਹੈ ਨਹੀਂ ਸੀ ਪਰ ਤੁਸੀਂ ਵਰਲਡ ਕੱਪ ਸਾਡੇ ਤੋਂ ਪਹਿਲਾਂ ਲਿਆਏ ਸੀਗੇ ਤੇ ਮੈਨੂੰ ਮੇਰੇ ਕਿ ਮੇਰੇ ਪਿਤਾ ਜੀ ਨੇ ਬੜੇ ਹੌਕੀ ਦੇ ਫੈਨ ਸੀ ਰੇਡੀਓ ਤੇ ਕਮੈਂਟਰੀ ਆਉਂਦੀ ਹੁੰਦੀ ਸੀ ਤੇ ਉਹਨਾਂ ਨੇ ਮੈਨੂੰ ਇਹ ਚਿੰਗ ਲਾਈ ਸੀ ਹੌਕੀ ਦੀ ਤੇ ਥੋੜੇ ਜਿਹਾ ਵੱਡਿਆ ਹੋ ਕੇ ਮੈਨੂੰ ਪਲੇਅਰਾਂ ਦੇ ਨਾਮ ਪਤਾ ਲੱਗਣ ਲੱਗੇ ਫਿਰ ਉਹਨਾਂ ਨੇ ਮੈਨੂੰ ਹਿਸਟਰੀ ਵੀ ਦੱਸੀ ਬਾਅਦ ਚ ਸੋ ਅੱਜ ਵੀ ਮਾਣ ਮਹਿਸੂਸ ਹੈ ਕਿ ਉਸ ਵੇਲੇ 10-11 ਪਲੇਅਰ ਸੀਗੇ ਅੱਜ ਵੀ 10-11 ਪਲੇਅਰ ਸਾਡੀ ਕurrent team ਦੇ ਵਿੱਚ ਪੰਜਾਬ ਦੇ ਨੇ